ਲਓ ਜੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਜਿਹੜੇ ਬਾਜ਼ਾਰ 'ਚ ਮਿਲਦੇ ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ, ਸਾਡੇ ਕੋਲ ਆ ਜਾਓ, ਕੋਟ ਸੈੱਟ ਲੈ ਜਾਓ ਸਿਰਫ ਤਿੰਨ ਸੌ ਅਠਾਸੀ।
ਕੋਈ ਦੇਖੋ ਭਾਈ ਕਿੰਨਾ ਸੋਹਣਾ ਆ ਚੁੱਕਾ ਕੋਟ ਸੈਟ, ਸ਼ਰਟ ਕਿੰਨੀ ਪਿਆਰੀ ਆ ਚੁੱਕੀ। ਨਾਲ ਦੇਖੋ ਕੌਡੀਆਂ ਦਾ ਵਰਕ ਕੀਤਾ ਹੈਗਾ। ਬਾਹਰ ਮਿਲਦਾ ਹਜ਼ਾਰ ਪੰਦਰਾਂ ਸੌ ਦਾ, ਆਪਾਂ ਦੇਣਾ ਚਾਰ ਸੌ ਤੇ ਚੁਰਾਨਵੇਂ ਰੁਪਏ ਵਿੱਚ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਸਾਈਜ਼ ਹਰ ਤਰ੍ਹਾਂ ਮਿਲਣੇ।
ਦੇਖੋ ਜੀ, ਕੋਟ ਸੈੱਟ ਦੇ ਨਾਲ ਨਾਲ ਸਾਡੇ ਕੋਲ ਫਰਾਕ ਸੂਟ ਵੀ ਆ ਗਏ ਆ। ਲਓ ਜੀ, ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਮਾਡਰਨ ਚਾਹੀਦੇ, ਜਿੱਦਾਂ ਦਿੱਲੀ ਬੰਬੇ ਵਾਲੀਆਂ ਐਕਟਰਨੀਆਂ ਪਾਉਂਦੀਆਂ, ਉਹ ਚੀਜ਼ਾਂ ਤੁਹਾਨੂੰ Wada Depot ਤੋਂ ਮਿਲ ਜਾਣੀਆਂ। ਜਿਹੜੀਆਂ ਕੁੜੀਆਂ ਦੇ ਵੀਜ਼ੇ ਲੱਗ ਗਏ ਆ, ਤੁਸੀਂ ਕਨੇਡਾ, ਅਮਰੀਕਾ, ਇੰਗਲੈਂਡ ਜਾ ਰਹੇ ਹੋ, ਨਿਊਜ਼ੀਲੈਂਡ ਜਾ ਰਹੇ ਹੋ, ਆਸਟ੍ਰੇਲੀਆ ਜਾ ਰਹੇ ਹੋ, ਉੱਥੇ ਜਾਣ ਤੋਂ ਪਹਿਲਾਂ ਸਾਡੇ ਕੋਲ ਆ ਜਾਓ। ਬਹੁਤ ਵੱਡਾ ਫਾਇਦਾ, ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ Wada Depot ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਾ। ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਇਹ ਬਾਰਾਂ ਸੌ ਪੰਦਰਾਂ ਸੌ ਤੋਂ ਘੱਟ ਬਾਜ਼ਾਰ 'ਚ ਮਿਲਦਾ ਨਹੀਂ ਹੈਗਾ, ਪਰ ਸਾਡੇ ਕੋਲ ਆ ਜਾਓ ਸਿਰਫ ਤਿੰਨ ਸੌ ਪਝੱਤਰ ਰੁਪਏ ਦੇ ਵਿੱਚ ਇਹ ਵੀ ਤੁਹਾਨੂੰ ਅਸੀਂ ਦੇ ਦੇਣੇ ਆ।
ਸੋ ਦੇਖੋ ਕਿੰਨੀ ਕਿੰਨੀ ਸੋਹਣੀ ਹੈ। ਦੇਖੋ ਜੋਗਰ ਵੀ ਆ ਚੁੱਕੇ, ਪੈਂਟਾਂ ਆ ਚੁੱਕੀਆਂ ਕੁੜੀਆਂ ਵਾਸਤੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ, ਆਰਟੀਕਲ ਕਿੰਨੇ ਕਿੰਨੇ ਵੱਖਰੇ। ਦੇਖੋ ਸਿਕਸ ਪਾਕਟ ਆ ਚੁੱਕੇ ਹੈਗੇ ਆ। ਤੁਸੀਂ ਜਲਦੀ ਜਲਦੀ ਆ ਕੇ ਆਪਣੇ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ, ਕੋਈ ਸੱਤ ਸੌ ਦੀ, ਕੋਈ ਅੱਠ ਸੌ ਦੀ, ਕੋਈ ਛੇ ਸੌ ਦੀ, ਕੋਈ ਪੰਜ ਸੌ ਦੀ ਹੈਗੀ ਆ।
ਹੁਣ ਆਹ ਦੇਖੋ, ਹਾਫ ਬਾਜੂ ਦੀਆਂ ਟੀ-ਸ਼ਰਟਾਂ ਚੈੱਕ ਕਰ ਲਓ। ਬਹੁਤ ਸੋਹਣਾ ਰੇਟ ਤੁਹਾਨੂੰ ਅਸੀਂ ਦੇਣ ਲੱਗੇ ਆ। ਬਾਜ਼ਾਰ ਦਾ ਰੇਟ ਪਤਾ ਕਿੰਨਾ? ਛੇ ਸੌ ਰੁਪਈਆ, ਸੱਤ ਸੌ ਰੁਪਈਆ। ਸਾਡਾ ਰੇਟ ਕਿੰਨਾ? ਦੋ ਸੌ ਪਝੱਤਰ। ਦੋ ਸੌ ਪਝੱਤਰ ਤੋਂ ਸਾਡੇ ਕੋਲ ਸ਼ੁਰੂ ਹੈਗੀ ਆ।
ਆ ਦੇਖੋ ਕੁੜਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ। ਤੁਸੀਂ ਜੀਨ ਨਾ ਪਾਉਣੇ, ਲੈਗੀ ਨਾ ਪਾਉਣੇ, ਜੈਗੀ ਨਾ ਪਾਉਣੇ, ਤੁਸੀਂ ਲੈ ਕੇ ਜਾ ਸਕਦੇ ਹੋ। ਦੇਖੋ ਕਿੰਨੇ ਕਿੰਨੇ ਸੋਹਣੇ ਨਾਲੇ ਪ੍ਰਿੰਟ ਆ ਚੁੱਕੇ ਆ, ਸਿਰਫ ਪੰਜ ਸੌ ਚੁਰਾਨਵੇਂ।
ਸੋ ਦੇਖੋ ਜੀ, ਸਾਡੇ ਕੋਲ ਰੇਟ ਇੰਨੇ ਘੱਟ ਆ, ਲੋਕ ਖੁਸ਼ ਹੋ ਹੋ ਕੇ ਇੱਥੇ ਸ਼ਾਪਿੰਗ ਕਰਦੇ ਆ। ਏਅਰਪੋਰਟਾਂ ਤੇ ਐਦਾਂ ਹੀ ਵੱਡੇ ਵੱਡੇ ਅਟੈਚੀ ਭਰ ਭਰ ਕੇ ਕੱਪੜਾ ਲੈ ਕੇ ਜਾ ਰਹੇ ਹੈਗੇ ਆ। ਲਓ ਜੀ, ਕੁੜੀਆਂ ਨੂੰ ਕੱਪੜੇ ਨਾਲ ਨਾਲ ਤੁਸੀਂ ਪੰਜਾਬੀ ਜੁੱਤੀਆਂ ਦੇ ਉੱਤੇ ਬਹੁਤ ਵੱਡੀਆਂ ਆਫਰਾਂ। ਤੁਸੀਂ ਦੇਖੋ ਪੰਜਾਬੀ ਜੁੱਤੀਆਂ ਦੇ ਵਿੱਚ ਸਾਡੇ ਕੋਲ ਰੰਗ ਕਿੰਨੇ ਆ। ਮੈਂ ਚੈਲੰਜ ਕਰਦਾ, ਪੰਜਾਬ ਦੀ ਜਿਹੜੀ ਮਰਜ਼ੀ ਦੁਕਾਨ, ਸ਼ੋਰੂਮ ਤੇ ਚੱਲ ਜਾਓ, ਉਹਨਾਂ ਕੋਲ ਇੰਨੀ ਵੈਰਾਈਟੀ ਪੰਜਾਬੀ ਜੁੱਤੀਆਂ ਦੇ ਵਿੱਚ ਨਹੀਂ ਹੋਣੀ। ਆਹ ਚੈੱਕ ਕਰ ਲਓ, ਇਸ ਚੀਜ਼ ਦੇ ਦੀਵਾਨੇ ਆ ਮੁੰਡੇ। ਬਾਜ਼ਾਰ 'ਚ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਰੇਟ ਲਿਖ ਕੇ ਲੈ ਆਇਆ, ਇੱਕ ਹਜ਼ਾਰ ਤੇ ਚੁਰਾਨਵੇਂ ਰੁਪਏ ਦਾ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਮਤਲਬ ਇੱਕੋ ਹੀ ਛੱਤ ਹੇਠਾਂ ਚਾਹੇ ਕੁੜੀਆਂ ਲਈ, ਚਾਹੇ ਮੁੰਡਿਆਂ ਲਈ, ਚਾਹੇ ਬੱਚਿਆਂ ਲਈ ਤੁਸੀਂ ਕੱਪੜੇ ਲੈਣੇ ਆ, ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਲੈਣੇ ਆ, ਹੈਂਡਲੂਮ ਲੈਣਾ, ਕੁੜਤੇ ਪਜਾਮੇ, ਕੋਟ ਪੈਂਟ, ਸਾਰੀ ਵੈਰਾਈਟੀ ਇੱਕੋ ਛੱਤ ਹੇਠਾਂ ਮਿਲ ਜਾਣੀ। ਲਓ ਜੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਜਿਹੜੇ ਬਾਜ਼ਾਰ 'ਚ ਮਿਲਦੇ ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ, ਸਾਡੇ ਕੋਲ ਆ ਜਾਓ, ਕੋਟ ਸੈੱਟ ਲੈ ਜਾਓ ਸਿਰਫ ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ। ਭਾਵੇਂ ਪਾਲੇ ਭੂਆ, ਭਾਵੇਂ ਪਾਲੇ ਮਾਸੀ, ਲੈ ਜਾਓ ਤਿੰਨ ਸੌ ਅਠਾਸੀ ਚ। ਰੰਗ ਵੀ ਸਾਰੇ ਮਿਲ ਜਾਣੇ ਆ, ਡਿਜ਼ਾਈਨ ਵੀ ਸਾਰੇ ਮਿਲ ਜਾਣੇ ਆ, ਸਾਈਜ਼ ਵੀ ਸਾਰੇ ਮਿਲ ਜਾਣੇ ਆ। ਹੁਣ ਬਾਜ਼ਾਰਾਂ 'ਚ ਜਾ ਕੇ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਰੁਪਇਆ ਲਾਉਣ ਦੀ ਲੋੜ ਨਹੀਂ। Wada Depot ਤੇ ਆ ਜਾਓ, ਤਿੰਨ ਸੌ ਅਠਾਸੀ ਚ ਲੈ ਜਾਓ ਕੋਟ ਸੈੱਟ। ਬਾਈ ਜੀ, ਤਿੰਨ ਸੌ ਅਠਾਸੀ ਦੇਈ ਜਾਂਦੇ ਹੋ।
ਕੋਈ ਦੇਖੋ ਭਾਈ ਕਿੰਨਾ ਸੋਹਣਾ ਆ ਚੁੱਕਾ ਕੋਟ ਸੈਟ, ਸ਼ਰਟ ਕਿੰਨੀ ਪਿਆਰੀ ਆ ਚੁੱਕੀ। ਨਾਲ ਦੇਖੋ ਕੌਡੀਆਂ ਦਾ ਵਰਕ ਕੀਤਾ ਹੈਗਾ। ਬਾਹਰ ਮਿਲਦਾ ਹਜ਼ਾਰ ਪੰਦਰਾਂ ਸੌ ਦਾ, ਆਪਾਂ ਦੇਣਾ ਚਾਰ ਸੌ ਤੇ ਚੁਰਾਨਵੇਂ ਰੁਪਏ ਵਿੱਚ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਸਾਈਜ਼ ਹਰ ਤਰ੍ਹਾਂ ਮਿਲਣੇ ਹੈਗੇ। ਇਹ ਵੀ ਤਿੰਨ ਸੌ ਅਠਾਸੀ ਰੁਪਏ ਵਿੱਚ ਮਿਲਣਾ ਹੈਗਾ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਕਲਰ ਇੰਨੇ ਸੋਹਣੇ ਸੋਹਣੇ ਆ ਚੁੱਕੇ, ਤੁਸੀਂ ਆਪ ਹੋਣਾ ਕਨਫਿਊਜ਼ ਕਿਹੜਾ ਲਈਏ ਕਿਹੜਾ ਛੱਡ ਕੇ ਆਈਏ। ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ। ਤੁਸੀਂ Wada Depot BANGA ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਕੋਟ ਸੈਟ ਲੈ ਕੇ ਜਾ ਸਕਦੇ ਆ।
ਦੇਖੋ ਜੀ, ਕੋਟ ਸੈੱਟ ਦੇ ਨਾਲ ਨਾਲ ਸਾਡੇ ਕੋਲ ਫਰਾਕ ਸੂਟ ਵੀ ਆ ਗਏ ਆ। ਜੇ ਤੁਸੀਂ ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਜੇ ਤੁਸੀਂ ਸੂਟ ਨਹੀਂ ਪਾਉਣੇ, ਜੇ ਤੁਸੀਂ ਕੋਟ ਸੈੱਟ ਨਹੀਂ ਪਾਉਣੇ, ਜੇ ਤੁਸੀਂ ਪਲਾਜੋ ਸੂਟ ਨਹੀਂ ਪਾਉਣੇ, ਆ ਜਾਓ ਸਾਡੇ ਕੋਲੋਂ ਆ ਕੇ ਫਰਾਕ ਸੂਟ ਲੈ ਜਾਓ। ਜਿਹੜੇ ਬਾਜ਼ਾਰ 'ਚ ਕੋਈ ਬੱਤੀ ਸੌ, ਕੋਈ ਪੈਂਤੀ ਸੌ, ਸਾਡੇ ਕੋਲ ਆ ਜਾਓ, ਕੋਈ ਹਜ਼ਾਰ ਰੁਪਈਆ, ਕੋਈ ਨੌ ਸੌ ਰੁਪਏ, ਕੋਈ ਗਿਆਰਾਂ ਸੌ, ਕੋਈ ਬਾਰਾਂ ਸੌ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਰੰਗ, ਡਿਜ਼ਾਈਨ ਤੇ ਸਾਈਜ਼ ਇਹਦੇ ਵਿੱਚ ਮਿਲ ਜਾਣੇ ਆ। ਇਹਦੀ ਵੀ ਫੁੱਲ ਗਾਰੰਟੀ ਆ ਕੱਪੜੇ ਦੀ ਤੇ ਰੇਟਾਂ ਦੀ ਵੀ।
ਆਹ ਦੇਖੋ, ਪੰਜ ਸੌ ਅਠੱਤੀ ਰੁਪਏ ਵਿੱਚ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ ਫਰੋਕ ਪਲਾਜੋ ਸੂਟ ਆ ਚੁੱਕੇ ਹੈਗੇ ਆ। ਤੁਸੀਂ Wada Depot ਆ ਕੇ ਆਪਣੀ ਪਸੰਦ ਕਰੋ, ਜਿੱਦਾਂ ਤੁਹਾਨੂੰ ਕਲਰ ਚਾਹੀਦਾ, ਜਿੱਦਾਂ ਤੁਹਾਨੂੰ ਸਾਈਜ਼ ਚਾਹੀਦਾ, ਇੱਥੋਂ ਲੈ ਕੇ ਜਾ ਸਕਦੇ ਆ। ਵੈਰਾਈਟੀ ਤੁਹਾਨੂੰ ਇੰਨੀ ਮਿਲਣੀ ਹੈ ਕਿ ਤੁਸੀਂ ਆਪ ਹੋਣਾ ਹੈਰਾਨ। ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਕਲਰ ਆ ਚੁੱਕੇ ਹੈ, ਨਾਲ ਦੇਖੋ ਨੈਕ ਤੇ ਕਿੰਨਾ ਪਿਆਰਾ ਧਾਗੇ ਦਾ ਵਰਕ ਕੀਤਾ ਹੈਗਾ।
ਲਓ ਜੀ, ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਮਾਡਰਨ ਚਾਹੀਦੇ, ਜਿੱਦਾਂ ਦਿੱਲੀ ਬੰਬੇ ਵਾਲੇ ਐਕਟਰਨੀਆਂ ਪਾਉਂਦੀਆਂ, ਉਹ ਚੀਜ਼ਾਂ ਤੁਹਾਨੂੰ Wada Depot ਤੋਂ ਮਿਲ ਜਾਣੀਆਂ। ਨਾ ਦਿੱਲੀ ਜਾਣ ਦੀ ਲੋੜ, ਨਾ ਬੰਬੇ ਜਾਣ ਦੀ ਲੋੜ, ਨਾ ਚੰਡੀਗੜ੍ਹ ਤੇ ਨਾ ਮੋਹਾਲੀ। ਆ ਵੀ ਤੁਸੀਂ ਚੈੱਕ ਕਰ ਲਓ, ਬੁਟੀਕ ਪੀਸ ਬਿਲਕੁਲ ਤਿਆਰ ਕਰ ਦਿੱਤੇ ਆ। ਸਾਈਜ਼ ਇਹਦੇ ਵਿੱਚ ਵੀ ਸਾਰੇ ਮਿਲ ਜਾਣੇ ਆ। ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ, ਚਾਰ ਚਾਰ ਗੁਣਾ ਰੇਟ ਘੱਟ ਕਰਤੇ ਆ। ਅੱਠ ਸੌ, ਨੌ ਸੌ, ਹਜ਼ਾਰ, ਗਿਆਰਾਂ ਸੌ, ਬਾਰਾਂ ਬਾਰਾਂ ਸੌ ਦੇ ਵਿੱਚ ਚਾਹੇ ਪਲਾਜੋ ਸੂਟ ਲੈ ਜਾਓ, ਚਾਹੇ ਕੁੜਤੇ ਲੈ ਜਾਓ, ਚਾਹੇ ਫਰੋਕ ਸੂਟ ਲੈ ਜਾਓ, ਸਾਰੀ ਵੈਰਾਈਟੀ ਮਿਲ ਜਾਣੀ ਆ।
ਆਹ ਦੇਖੋ, ਲੌਂਗ ਮਿੱਡੀਆਂ ਆ ਚੁੱਕੀਆਂ ਲੇਡੀਜ਼ ਵਾਸਤੇ, ਕਿੰਨੇ ਕਿੰਨੇ ਸੋਹਣੇ ਦੇਖੋ ਪ੍ਰਿੰਟ ਆ ਚੁੱਕੇ ਨੇ, ਕਲਰ ਕਿੰਨੇ ਵਧੀਆ ਹੈਗੇ, ਡਿਜ਼ਾਈਨਿੰਗ ਕਿੰਨੀ ਸੁਪਰ ਆ ਚੁੱਕੀ ਆ। ਸਿਰਫ ਆਪਾਂ ਦੇਣਾ ਚਾਰ ਸੌ ਰੇਂਜ, ਤੁਸੀਂ Wada Depot ਆ ਕੇ ਪਸੰਦ ਕਰਕੇ ਲੈ ਕੇ ਜਾ ਸਕਦੇ ਆ। ਨਾਲ ਦੇਖੋ ਬੈਲਟ ਆਪਾਂ ਤੁਹਾਨੂੰ ਨਾਲ ਦੇਣੀ ਕੰਪਲੀਮੈਂਟਰੀ, ਇਹ ਨਹੀਂ ਕਿ ਐਕਸਟਰਾ ਆਪਾਂ ਤੁਹਾਨੂੰ ਚਾਰਜ ਕਰਨਾ ਹੈਗਾ। ਸੋ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਨਾਲੇ ਪੂਰੇ ਡੀਸੈਂਟ ਪੀਸ ਹੈਗੇ, ਸਟੈਚੂਅਲ ਪੀਸ ਹੈਗੇ, ਨਾਲ ਧਾਗੇ ਦਾ ਕੰਮ ਕੀਤਾ। ਆਪਾਂ ਦੇਣਾ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਏ ਵਿੱਚ। ਤੁਹਾਨੂੰ ਇੱਦਾਂ ਦੀ ਵੈਰਾਈਟੀ ਹੋਰ ਵੀ ਬਹੁਤ ਜ਼ਿਆਦਾ ਵੱਡੇ ਡਿਪੂ 'ਚ ਮਿਲ ਜਾਣੀ ਹੈਗੀ ਆ। ਸੋ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਟਨ ਲੱਗੇ ਤੇ ਨਾਲ ਦੇਖੋ ਬੈਕ ਸਾਈਡ ਤੇ ਜਿੱਪ ਵੀ ਲੱਗੀ ਹੈਗੀ ਆ। ਇਹ ਵੀ ਆਪਾਂ ਤੁਹਾਨੂੰ ਦੇਣਾ ਹੈਗਾ ਸਿਰਫ ਛੇ ਸੌ ਤੇ ਅਠਾਸੀ ਰੁਪਏ ਵਿੱਚ।
ਆਹ ਦੇਖੋ ਜੀ, ਨਾਈਟ ਸੂਟ ਵੀ ਸਾਡੇ ਕੋਲ ਆ ਚੁੱਕੇ ਆ। ਇਹਦੇ ਵਿੱਚ ਹਰ ਤਰ੍ਹਾਂ ਦਾ ਤੁਹਾਨੂੰ ਸਾਈਜ਼ ਮਿਲ ਜਾਣਾ, ਚਾਹੇ ਤੁਸੀਂ ਨਿੱਕਰ ਦੇ ਨਾਲ ਲੈ ਲਓ ਨਾਈਟ ਸੂਟ, ਚਾਹੇ ਤੁਸੀਂ ਲੈ ਲਓ ਪਜਾਮੇ ਦੇ ਨਾਲ। ਇਹ ਕੋਈ ਹਜ਼ਾਰ ਰੁਪਏ ਦਾ ਨਹੀਂ, ਕੋਈ ਬਾਰਾਂ ਸੌ ਰੁਪਏ ਦਾ ਨਹੀਂ, ਸਿਰਫ ਚਾਰ ਸੌ ਅਠੱਤੀ ਰੁਪਏ ਦੇ ਵਿੱਚ ਮਿਲ ਜਾਣਾ ਹੈਗਾ। ਨਾਈਟ ਸੂਟ ਦੇ ਵਿੱਚ ਬਹੁਤ ਸਾਰੀ ਸਾਡੇ ਕੋਲ ਵੈਰਾਈਟੀ ਮਿਲ ਜਾਣੀ ਹੈ। ਜਿੱਦਾਂ ਦੇ ਮਰਜ਼ੀ ਤੁਸੀਂ ਰੰਗ ਲੈ ਜਾਓ, ਚਾਹੇ ਫੁੱਲ ਬਾਜੂ ਦਾ ਲੈ ਜਾਓ, ਚਾਹੇ ਹਾਫ ਬਾਜੂ ਦਾ ਲੈ ਜਾਓ, ਇਹਦੇ ਵਿੱਚ ਹੀ ਬਹੁਤ ਸਾਰੇ ਤੁਹਾਡੇ ਫਾਇਦੇ ਕਰ ਦਿੰਦੇ ਆ। ਜਿਹੜੀਆਂ ਕੁੜੀਆਂ ਦੇ ਵੀਜ਼ੇ ਲੱਗ ਗਏ ਆ, ਤੁਸੀਂ ਕਨੇਡਾ, ਅਮਰੀਕਾ, ਇੰਗਲੈਂਡ ਜਾ ਰਹੇ ਹੋ, ਨਿਊਜ਼ੀਲੈਂਡ ਜਾ ਰਹੇ ਹੋ, ਆਸਟ੍ਰੇਲੀਆ ਜਾ ਰਹੇ ਹੋ, ਉੱਥੇ ਜਾਣ ਤੋਂ ਪਹਿਲਾਂ ਸਾਡੇ ਕੋਲ ਆ ਜਾਓ। ਬਹੁਤ ਵੱਡਾ ਫਾਇਦਾ, ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ Wada Depot ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਾ, ਐਡਾ ਵੱਡਾ ਫਰਕ ਹੈਗਾ।
ਆ ਦੇਖੋ ਕੁੜਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ। ਤੁਸੀਂ ਜੀਨ ਨਾਲ ਪਾਉਣੇ, ਲੈਗੀ ਨਾਲ ਪਾਉਣੇ, ਜੈਗੀ ਨਾਲ ਪਾਉਣੇ, ਤੁਸੀਂ ਲੈ ਕੇ ਜਾ ਸਕਦੇ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਵਾਲੇ ਪ੍ਰਿੰਟ ਆ ਚੁੱਕੇ ਆ, ਸਿਰਫ ਪੰਜ ਸੌ ਚੁਰਾਨਵੇਂ, ਠੀਕ ਹੈ। ਇੱਥੇ ਚਾਰ ਸੌ ਅਠਾਸੀ ਅਲੱਗ ਅਲੱਗ ਤੁਹਾਨੂੰ ਰੇਟ ਮਿਲਣੇ ਹੈਗੇ, ਅਲੱਗ ਅਲੱਗ ਤੁਹਾਨੂੰ ਕਲਰ ਡਿਜ਼ਾਈਨ ਮਿਲਣੇ ਹੈਗੇ ਆ। ਸੋ ਕਲਰ ਵੀ ਇੱਕ ਤੋਂ ਇੱਕ ਹਟ ਕੇ ਆ ਚੁੱਕੇ ਹੈਗੇ ਆ। ਤੁਹਾਨੂੰ ਜਦੋਂ ਤੁਸੀਂ ਪਾ ਰਹੇ ਨਾ, ਗਰਮੀ ਨਹੀਂ ਲੱਗਣੀ ਹੈਗੀ, ਕਿਉਂਕਿ ਤੁਹਾਡੇ ਵਾਸਤੇ ਸਟਾਫ ਬਹੁਤ ਠੰਡੇ ਆ ਚੁੱਕੇ ਹੈਗੇ। ਤੁਸੀਂ ਲੌਂਗ ਪਸੰਦ ਕਰਦੇ ਹੈਗੇ ਕੁੜਤਾ, ਤੁਸੀਂ ਉਹ ਵੀ ਲੈ ਕੇ ਜਾ ਸਕਦੇ ਹੈਗੇ ਆ, ਸਿਰਫ ਛੇ ਸੌ ਤੇ ਅਠਾਹਠ ਰੁਪਏ ਵਿੱਚ। ਡਿਜ਼ਾਈਨ ਇੱਕ ਤੋਂ ਇੱਕ ਹਟ ਕੇ ਆ ਚੁੱਕੀ ਹੈਗੀ, ਧਾਗੇ ਦਾ ਵਰਕ ਕੀਤਾ। ਨਾਲ ਦੇਖੋ ਕਿੰਨੀ ਕਿੰਨੀ ਵਧੀਆ ਇਹਦੇ ਡਿਜ਼ਾਈਨਿੰਗ ਆ ਚੁੱਕੀ ਹੈਗੀ, ਲੈਸਾਂ ਲੱਗੀਆਂ ਹੈਗੀਆਂ, ਸਿਰਫ ਪੰਜ ਸੌ ਤੇ ਚੁਰਾਨਵੇਂ ਵਿੱਚ। ਦੇਖੋ ਕਿੰਨਾ ਸੋਹਣਾ ਕੈਰਟ ਕਲਰ ਆ ਚੁੱਕਾ।
ਲਓ ਜੀ, ਮੈਂ ਖੁੱਲਾ ਚੈਲੰਜ ਕਰਦਾ, ਆਹ ਸ਼ਰਟ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਜਾ ਕੇ ਰੇਟ ਪਤਾ ਕਰ ਲਓ, ਅੱਠ ਸੌ ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣੀ, ਪਰ ਸਾਡੇ ਕੋਲ ਆ ਜਾਓ, ਅੱਠ ਸੌ ਵਾਲੀ ਸ਼ਰਟ ਤੁਹਾਨੂੰ ਤਿੰਨ ਸੌ ਬਾਹਠ ਰੁਪਏ 'ਚ ਮਿਲ ਜਾਣੀ ਆ। ਇਹਦੇ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ ਤੁਸੀਂ ਲੈ ਜਾਓ, ਜੀਨ ਦੀਆਂ ਪੈਂਟਾਂ ਨਾਲ ਪਾ ਲਓ, ਤੁਸੀਂ ਜੋਗਰ ਦੇ ਨਾਲ ਪਾ ਲਓ, ਤੁਸੀਂ ਜੈਗਿੰਗਾਂ ਦੇ ਨਾਲ ਪਾ ਲਓ, ਲੈਗਿੰਗ ਦੇ ਨਾਲ ਪਾ ਲਓ, ਇਹਦੇ ਵਿੱਚ ਵੀ ਸਾਰੇ ਡਿਜ਼ਾਈਨ ਮਿਲ ਜਾਣੇ। ਹੁਣ ਤੁਸੀਂ ਆਹ ਚੈੱਕ ਕਰ ਲਓ, ਟੌਪ ਦੇਖੋ ਨਾ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਇਹ ਬਾਰਾਂ ਸੌ ਪੰਦਰਾਂ ਸੌ ਤੋਂ ਘੱਟ ਬਾਜ਼ਾਰ 'ਚ ਮਿਲਦਾ ਨਹੀਂ ਹੈਗਾ, ਪਰ ਸਾਡੇ ਕੋਲ ਆ ਜਾਓ ਸਿਰਫ ਤਿੰਨ ਸੌ ਪਝੱਤਰ ਰੁਪਏ ਦੇ ਵਿੱਚ ਇਹ ਵੀ ਤੁਹਾਨੂੰ ਅਸੀਂ ਦੇ ਦੇਣੇ ਆ। ਬਾਈ ਜੀ, ਹੈਰਾਨੀ ਇਸ ਚੀਜ਼ ਦੀ ਆ, ਤੁਸੀਂ ਦਸ ਵੀਹ ਪੰਜਾਹ ਰੁਪਏ ਨਹੀਂ ਘੱਟ ਕਰਦੇ, ਤੁਸੀਂ ਤਾਂ ਬਾਜ਼ਾਰ ਦੇ ਨਾਲੋਂ ਚਾਰ ਚਾਰ ਗੁਣਾ ਰੇਟ ਘੱਟ ਰਿਹਾ। ਆਹ ਦੇਖੋ ਫਰੰਟ ਸਾਰਾ ਦੇਖ ਲਓ, ਆਹ ਬੈਗ ਦੇਖ ਲਓ, ਆਹ ਤੁਸੀਂ ਬਾਹਾਂ ਤੇ ਦੇਖ ਲਓ, ਬੁਟੀਕ ਪੀਸ ਹੈ ਨਾ, ਇਹਨਾਂ ਦਾ ਕਾਰੀਗਰ ਆਪਣੀ ਮਿਹਨਤ ਲੈ ਜਾਂਦਾ, ਪਰ ਤੁਸੀਂ ਸਿਰਫ ਤਿੰਨ ਸੌ ਬਾਰਾਂ ਰੁਪਏ 'ਚ ਇਹ ਵੀ ਲਾਤਾ। ਇੰਨਾ ਵੱਡਾ ਫਰਕ ਕਿੱਦਾਂ?
ਭਾਈ ਤੁਸੀਂ ਦਸ ਪੰਜਾਹ ਦੀ ਗੱਲ ਕਰਦੇ ਸੀ, ਇੱਕ ਰੁਪਿਆ ਨਹੀਂ ਘੱਟ ਵੱਧ ਕਰਦੇ ਜੀ, ਕਿਉਂਕਿ ਪਹਿਲੇ ਮਾਰਜਨ ਘਟਾਇਆ, ਪ੍ਰਾਈਸ ਫਿਕਸ ਕੀਤਾ ਹੈਗਾ, ਉਹ ਘੱਟ ਵੱਧ ਨੁਕਸਾਨ ਗਾਹਕ ਦਾ ਹੁੰਦਾ ਹੈਗਾ।
ਹੂੰ
ਇਸ ਕਰਕੇ ਤੁਸੀਂ ਘੱਟ ਵੱਧ ਚੱਕਰ 'ਚ ਨਾ ਪਿਆ ਕਰੋ। ਤੁਸੀਂ Wada Depot ਆ ਕੇ ਆਪਣੀ ਚੁਆਇਸ ਦੇ ਕੋਲ ਜਿੱਦਾਂ ਤੁਹਾਨੂੰ ਵੈਰਾਈਟੀ ਲੈ ਕੇ ਜਾ ਸਕਦੇ ਆ। ਸੋ ਦੇਖੋ ਕਿੰਨੀ ਕਿੰਨੀ ਸੋਹਣੀ ਆ, ਦੇਖੋ ਜੋਗਰ ਵੀ ਆ ਚੁੱਕੇ, ਪੈਂਟਾਂ ਆ ਚੁੱਕੀਆਂ ਕੁੜੀਆਂ ਵਾਸਤੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ, ਆਰਟੀਕਲ ਕਿੰਨੇ ਕਿੰਨੇ ਵੱਖਰੇ ਦੇਖੋ, ਸਿਕਸ ਪਾਕਟ ਆ ਚੁੱਕੇ ਹੈਗੇ ਆ। ਤੁਸੀਂ ਜਲਦੀ ਜਲਦੀ ਆ ਕੇ ਆਪਣੇ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ, ਕੋਈ ਸੱਤ ਸੌ ਦੀ, ਕੋਈ ਅੱਠ ਸੌ ਦੀ, ਕੋਈ ਛੇ ਸੌ ਦੀ, ਕੋਈ ਪੰਜ ਸੌ ਦੀ ਹੈਗੀ ਆ। ਤੁਸੀਂ ਜਲਦੀ ਜਲਦੀ ਆਓ ਤੇ ਆਪਣੇ ਪਸੰਦ ਦੇ ਅਕੋਰਡਿੰਗ ਇੱਥੋਂ ਵੈਰਾਈਟੀ ਬਾਈ ਕਰਕੇ ਲੈ ਕੇ ਜਾਓ।
ਸੋ ਮੌਕੇ ਦੀ ਗੱਲ ਇਹ ਆ, ਹੁਣ ਬਾਹਰ ਭੂਆ, ਮਾਸੀ, ਮਾਮੇ, ਫੁੱਫੜ, ਤਾਏ, ਚਾਚੇ ਦੀ ਮਿੰਨਤ ਤਰਲਾ ਕਰਨ ਦੀ ਲੋੜ ਨਹੀਂ, ਕਨੇਡਾ ਅਮਰੀਕਾ ਤੋਂ ਕੱਪੜੇ ਮੰਗਵਾਉਣ ਦੀ ਲੋੜ ਨਹੀਂ, ਸਾਰੇ ਇੰਗਲਿਸ਼ ਕੱਪੜੇ Wada Depot ਤੋਂ ਮਿਲ ਜਾਣੇ ਆ। ਹਰ ਇੱਕ ਵੈਰਾਈਟੀ ਸਾਡੇ ਕੋਲ। ਦੇਖੋ ਗਰਮੀਆਂ ਦੇ ਵਿੱਚ ਤਾਂ ਸਾਰੀ ਵੈਰਾਈਟੀ ਹੈਗੀ ਆ, ਗਰਮੀਆਂ ਦੇ ਨਾਲ ਨਾਲ ਸਾਡੇ ਕੋਲ ਸਰਦੀਆਂ ਲਈ ਵੀ ਸਾਰੀ ਵੈਰਾਈਟੀ ਆ। ਚਾਹੇ ਤੁਸੀਂ ਜੈਕਟਾਂ ਲੈਣੀਆਂ, ਚਾਹੇ ਤੁਸੀਂ ਟਰੈਕ ਸੂਟ ਲੈਣੇ ਆ, ਚਾਹੇ ਤੁਸੀਂ ਲੈਣੇ ਲੌਂਗ ਕੋਟ। ਹੁਣ ਆਹ ਦੇਖੋ, ਹਾਫ ਬਾਜੂ ਦੀਆਂ ਟੀ-ਸ਼ਰਟਾਂ ਚੈੱਕ ਕਰ ਲਓ, ਬਹੁਤ ਸੋਹਣਾ ਰੇਟ ਤੁਹਾਨੂੰ ਅਸੀਂ ਦੇਣ ਲੱਗੇ ਆ। ਬਾਜ਼ਾਰ ਦਾ ਰੇਟ ਪਤਾ ਕਿੰਨਾ? ਛੇ ਸੌ ਰੁਪਈਆ, ਸੱਤ ਸੌ ਰੁਪਈਆ। ਸਾਡਾ ਰੇਟ ਕਿੰਨਾ? ਦੋ ਸੌ ਪਝੱਤਰ। ਦੋ ਸੌ ਪਝੱਤਰ ਤੋਂ ਸਾਡੇ ਕੋਲ ਸ਼ੁਰੂ ਹੈਗੀ ਆ। ਸਾਡੇ ਕੋਲ ਵੈਸੇ ਡੇਢ ਸੌ ਤੋਂ ਸ਼ੁਰੂ ਆ, ਉਸ ਤੋਂ ਉੱਪਰ ਜਿੱਦਾਂ ਦੀ ਰੇਂਜ ਤੁਸੀਂ ਲੈਣੀ ਲੈ ਜਾਓ। ਆਹ ਦੇਖੋ, ਆਹ ਜਿਹੜੀਆਂ ਪਸੰਦਾਂ ਤੁਹਾਡੀਆਂ ਕੁੜੀਆਂ ਦੀ ਪਹਿਲੀ ਪਸੰਦ ਆ, ਉਹ ਚੀਜ਼ਾਂ ਦੇ ਰਹੇ ਆ। ਆਹ ਵੀ ਤੁਸੀਂ ਚੈੱਕ ਕਰ ਲਓ ਨਾ। ਇਸ ਦੇ ਨਾਲ ਨਾਲ ਤੁਸੀਂ ਜੈਗਿੰਗਾਂ ਲੈਣੀਆਂ, ਲੈਗਿੰਗਾਂ ਲੈਣੀਆਂ, ਇਹਦੇ ਵਿੱਚ ਸਾਈਜ਼ ਸਾਰੇ ਆ, ਰੰਗ ਸਾਰੇ ਆ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਾ ਹੈਗਾ।
ਆ ਦੇਖੋ ਨਾਈਟ ਸੂਟ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ ਜੀ, ਟਰੈਕ ਸੂਟ ਆ ਚੁੱਕੇ, ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਨਾਈਟ ਸੂਟ ਵੀ ਹੈਗੇ ਆ, ਟਰੈਕ ਸੂਟ ਵੀ ਹੈਗੇ ਆ, ਪਸੰਦ ਤੁਸੀਂ ਕਹਿੰਦੇ ਵੱਖੋ ਵੱਖ ਤੁਹਾਨੂੰ ਅੱਜ ਆਰਟੀਕਲ ਮਿਲਣੇ ਹੈਗੇ ਆ। ਕਲਰ ਦੇ ਵਿੱਚ ਹਰ ਤਰ੍ਹਾਂ ਹੈਗੇ। ਦੇਖੋ ਜੈਂਟਲੀ ਜੈਂਟਲੀ ਸ਼ੇਡ ਆ ਚੁੱਕੀਆਂ ਕਿ ਤੁਸੀਂ Wada Depot ਆ ਕੇ ਆਪਣੀ ਚੁਆਇਸ ਦੇ ਕੋਲ ਜਿੱਦਾਂ ਤੁਹਾਨੂੰ ਟਰੈਕ ਸੂਟ ਚਾਹੀਦਾ ਇੱਥੋਂ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ Wada Depot ਆਉਣ ਦਾ ਫਾਇਦਾ ਕੀ ਆ, ਇੱਥੇ ਤੁਸੀਂ ਖੁਦ ਸੈਲਫ ਸਰਵਿਸ, ਜਿੱਦਾਂ ਬਾਹਰ ਤੁਸੀਂ ਜਾਂਦੇ ਹੋ ਮੋਲਾਂ ਦੇ ਵਿੱਚ ਤੁਸੀਂ ਆਪ ਚੂਜ਼ ਕਰ ਲੈਂਦੇ ਹੋ ਨਾ ਕੱਪੜਾ ਜਿਹੜਾ ਪਸੰਦ ਆ, ਇੱਥੇ ਵੀ ਆ ਜਾਓ, ਜੋ ਤੁਹਾਨੂੰ ਚਾਹੀਦਾ ਤੁਸੀਂ ਲੈ ਜਾਓ। ਇਹਦੇ ਵਿੱਚ ਦੇਖੋ ਤੁਹਾਡਾ ਫਾਇਦਾ ਕੀ ਆ, ਤੁਸੀਂ ਇੱਥੋਂ ਪਸੰਦ ਕਰ ਲਓ, ਸਾਈਜ਼ ਪਸੰਦ ਕਰ ਲਓ, ਨਾਲ ਦੀ ਨਾਲ ਕੱਲੇ ਕੱਲੇ ਉੱਤੇ ਰੇਟ ਲਿਖ ਕੇ ਲਾਇਆ, ਤੁਸੀਂ ਜਿੰਨਾ ਤੁਹਾਡਾ ਬਜਟ ਆ ਉਸ ਹਿਸਾਬ ਨਾਲ ਕੱਪੜਾ ਖਰੀਦ ਸਕਦੇ ਆ। ਇਹਦੇ ਵਿੱਚ ਬਹੁਤ ਸਾਰਾ ਆ, ਤੁਸੀਂ ਲੌਂਗ ਕੋਟ ਲੈਣੇ ਆ, ਸ਼ਾਰਟ ਕੋਟ ਲੈਣੇ ਆ, ਜੈਕਟਾਂ ਲੈਣੀਆਂ, ਟਰੈਕ ਸੂਟ ਲੈਣਾ, ਸਰਦੀਆਂ ਦਾ ਵੀ ਸਾਰਾ ਇੱਥੋਂ ਕੱਪੜਾ ਤੁਹਾਨੂੰ ਮਿਲ ਜਾਂਦਾ ਆ। ਸੋ ਦੇਖੋ ਜੀ, ਸਾਡੇ ਕੋਲ ਰੇਟ ਇੰਨੇ ਘੱਟ ਆ, ਲੋਕ ਖੁਸ਼ ਹੋ ਹੋ ਕੇ ਇੱਥੇ ਸ਼ਾਪਿੰਗ ਕਰਦੇ ਆ। ਏਅਰਪੋਰਟਾਂ ਤੇ ਇਦਾਂ ਹੀ ਵੱਡੇ ਵੱਡੇ ਅਟੈਚੀ ਭਰ ਭਰ ਕੇ ਕੱਪੜਾ ਲੈ ਕੇ ਜਾ ਰਹੇ ਹੈਗੇ ਆ। ਸੋ ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਕੇ ਭੇਜਾਂਗੇ। ਲਓ ਜੀ, ਕੁੜੀਆਂ ਨੂੰ ਕੱਪੜੇ ਨਾਲ ਨਾਲ ਤੁਸੀਂ ਪੰਜਾਬੀ ਜੁੱਤੀਆਂ ਦੇ ਉੱਤੇ ਬਹੁਤ ਵੱਡੀਆਂ ਆਫਰਾਂ। ਤੁਸੀਂ ਦੇਖੋ ਪੰਜਾਬੀ ਜੁੱਤੀਆਂ ਦੇ ਵਿੱਚ ਸਾਡੇ ਕੋਲ ਰੰਗ ਕਿੰਨੇ ਆ। ਮੈਂ ਚੈਲੰਜ ਕਰਦਾ, ਪੰਜਾਬ ਦੀ ਜਿਹੜੀ ਮਰਜ਼ੀ ਦੁਕਾਨ ਸ਼ੋਰੂਮ ਤੇ ਚੱਲ ਜਾਓ, ਉਹਨਾਂ ਕੋਲ ਇੰਨੀ ਵੈਰਾਈਟੀ ਪੰਜਾਬੀ ਜੁੱਤੀਆਂ ਦੇ ਵਿੱਚ ਨਹੀਂ ਹੋਣੀ, ਰੰਗ ਹੀ ਨਹੀਂ ਇੰਨੇ ਮਿਲਣੇ। ਜਿੱਦਾਂ ਦੇ ਰੰਗ ਦਾ ਤੁਹਾਡਾ ਸੂਟ ਆ, ਉਦਾਂ ਦੇ ਰੰਗ ਦੀ ਤੁਸੀਂ ਪੰਜਾਬੀ ਜੁੱਤੀ ਇੱਥੋਂ ਲੈ ਕੇ ਜਾ ਸਕਦੇ ਆ। ਬਾਈ ਜੀ, ਮੈਂ ਤਾਂ ਹੈਰਾਨ ਆ ਵੀ ਇੰਨੇ ਰੰਗ ਤੁਹਾਡੇ ਕੋਲ, ਇੰਨੀ ਕੁਆਲਿਟੀ, ਮੈਂ ਤਾਂ ਰੇਟ ਸੁਣ ਕੇ ਮੈਨੂੰ ਅਟੈਕ ਹੋਣ ਨੂੰ ਫਿਰਦਾ। ਆਹ ਦੇਖੋ ਬਾਜ਼ਾਰ ਦੇ ਵਿੱਚ ਕੋਈ ਦੋ ਹਜ਼ਾਰ ਮੰਗਦਾ, ਕੋਈ ਇੱਕੀ ਸੌ ਮੰਗਦਾ, ਤੁਸੀਂ ਰੇਟ ਲਿਖ ਕੇ ਲਾਤਾ ਜੀ ਪੰਜ ਸੌ ਚਾਲੀ ਰੁਪਏ 'ਚ ਲੈ ਜਾਓ।
ਭਾਜੀ ਇਹ ਪੰਜ ਸੌ ਚਾਲੀ ਆ, ਦੋ ਸੌ ਪੰਜਾਹ ਹੋਰ ਫਾਇਦਾ ਕਰ ਦਿੱਤਾ ਹੈਗਾ। ਦੇਖੋ ਸਟਾਰਟਿੰਗ ਹੈਗੀ ਪੰਜਾਬੀ ਦੀ ਦੋ ਸੌ ਪੰਜਾਹ ਤੋਂ ਹੋ ਜਾਂਦੀ ਹੈਗੀ, ਪਸੰਦ ਤੁਹਾਡੀ ਹੈਗੀ ਆ। ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ, ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਸੂਟਾਂ ਦਾ ਮਰਜ਼ੀ ਰੰਗ ਲੈ ਕੇ ਜਾ ਸਕਦੇ ਆ ਮਿਲਾ ਕੇ।
ਆ ਵੀ ਤੁਸੀਂ ਦੇਖੋ ਡਿਜ਼ਾਈਨ ਦੇਖੋ ਤੁਸੀਂ ਹਨਾ, ਆਹ ਦੇਖੋ ਕਿੱਦਾਂ ਐਨ ਮੋਤੀ ਜੜੇ ਪਏ ਆ, ਮਤਲਬ ਕੁੜੀਆਂ ਦੇ ਫਾਇਦੇ ਹੋ ਰਹੇ ਆ। ਜਿਹੜੇ ਬਾਹਰੋਂ ਐਨ ਆਰ I ਭੈਣ ਭਰਾ ਆਉਂਦੇ ਆ, ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ, ਤੁਹਾਨੂੰ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਜੋ ਰੇਟ ਉਹਨਾਂ ਦੁਕਾਨਦਾਰ ਮੰਗਦਾ, ਪਰ ਸਾਡੇ ਕੋਲ ਤੁਹਾਨੂੰ ਫਾਇਦਾ ਕੀ ਆ, ਕੱਲੇ ਕੱਲੇ ਤੇ ਰੇਟ ਲਿਖ ਕੇ ਲਾਇਆ, ਜਿਹੜਾ ਤੁਹਾਨੂੰ ਪਸੰਦ ਹੈ ਲੈ ਜਾਓ। ਆਹ ਦੇਖੋ ਕਿੰਨੀ ਸੋਹਣੀ ਡਿਜ਼ਾਈਨ ਤਿਆਰ ਕੀਤੇ ਆ ਨਾ, ਇਹਨੂੰ ਪਾਕਿਸਤਾਨੀ ਜੁੱਤੀ ਕਹਿੰਦੇ ਆ। ਰੇਟ ਇਹਦਾ ਹੀ ਬਹੁਤ ਸਾਰਾ ਘੱਟ ਹੈਗਾ। ਇਸ ਤੋਂ ਇਲਾਵਾ ਤੁਸੀਂ ਆਪਣੇ ਲਹਿੰਗੇ, ਸ਼ਰਾਰੇ, ਗਰਾਰੇ, ਪਾਰਟੀ ਵੇਅਰ ਡਰੈਸ ਪਾਉਣੀ ਆ, ਉਹਦੇ ਨਾਲ ਤੁਸੀਂ ਪਾ ਕੇ ਜਾ ਸਕਦੇ ਆ। ਸਾਡੇ ਕੋਲ ਲੇਡੀਜ਼, ਚਾਹੇ ਤੁਸੀਂ ਬਜ਼ੁਰਗ ਹੋ, ਚਾਹੇ ਮਿਡਲ ਏਜ ਹੋ, ਚਾਹੇ ਕੁੜੀਆਂ, ਚਾਹੇ ਬੱਚੇ, ਉਹਨਾਂ ਲਈ ਸਾਰੇ ਮਿਲ ਜਾਣੇ। ਹੁਣ ਆਹ ਸਾਡੇ ਭਰਾਵਾਂ ਦੇ ਲਈ ਵੀ ਦੇਖੋ ਪੰਜਾਬੀ ਜੁੱਤੀਆਂ, ਖੁੱਸੇ, ਇਸ ਦੇ ਨਾਲ ਤੁਸੀਂ ਸ਼ੇਰਵਾਨੀਆਂ ਨਾਲ ਆਹ ਪਾਉਣੇ ਆ। ਛੋਟੇ ਬੱਚਿਆਂ ਦੇ ਜੇ ਤੁਸੀਂ ਸਰਵਾਲਾ ਬਣਨਾ ਜਾਂ ਤੁਸੀਂ ਵੈਸੇ ਨਾਰਮਲ ਘਰ ਪਾਉਣ ਲਈ ਵੀ ਕੁੜਤੇ ਮਿਲ ਲੈਣੇ ਆ, ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਆਹ ਵੀ ਤੁਸੀਂ ਦੇਖ ਲਓ, ਨਾਰਮਲ ਚਾਹੇ ਬੈਡਰੂਮ ਚੱਪਲ ਕਹਿ ਲਓ, ਚਾਹੇ ਡੇਲੀ ਵੇਅਰ ਕਹਿ ਲਓ, ਹਰ ਇੱਕ ਚੀਜ਼, ਮਤਲਬ ਫੁੱਟਵੇਅਰ ਦੇ ਵਿੱਚ ਸਾਡੇ ਕੋਲ ਸਾਰੀ ਵੈਰਾਈਟੀ ਆ। ਆ ਸਾਡੇ ਭਰਾਵਾਂ ਦੇ ਲਈ ਦੇਖੋ, ਤੁਸੀਂ ਸਲੀਪਰ ਲੈਣੇ ਹੈਗੇ ਆ, ਸਾਡੇ ਕੋਲ ਆ ਕੇ ਤੁਸੀਂ ਇੱਕ ਵਾਰੀ ਰੇਟ ਚੈੱਕ ਕਰ ਲਿਓ। ਇਹ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ ਤੋਂ ਸ਼ੁਰੂ ਹੁੰਦੇ, ਸਾਡੇ ਕੋਲ ਕੋਈ ਤਿੰਨ ਸੌ, ਕੋਈ ਚਾਰ ਸੌ, ਕੋਈ ਪੰਜ ਸੌ, ਕੋਈ ਸੱਤ ਸੌ ਇੱਦਾਂ। ਆਹ ਦੇਖੋ ਛੋਟੇ ਬੱਚਿਆਂ ਦੇ ਲਈ ਵੀ ਦੇਖ ਲਓ ਨਾ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨਰ ਸ਼ੂ ਹੈਗੇ ਆ, ਸੈਂਡਲ ਹੈਗੇ ਆ, ਸਲੀਪਰ ਹੈਗੇ ਆ। ਆਹ ਵੀ ਤੁਸੀਂ ਚੈੱਕ ਕਰੋ। ਆਹ ਵੀ ਬੜੇ ਬਾਈ ਜੀ, ਮੇਰਾ ਹੈਰਾਨ ਆ ਵੀ ਬੱਚਿਆਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਸਾਡੇ ਕੋਲ ਹੈਗੀ ਆ।
ਭਾਜੀ ਬਹੁਤ ਜ਼ਿਆਦਾ ਬੱਚਿਆਂ ਵਾਸਤੇ ਵੈਰਾਈਟੀ ਆ ਚੁੱਕੀ। ਦੇਖੋ ਕਿੰਨੇ ਕਿੰਨੇ ਸੋਹਣੇ ਸੈਂਡਲ ਆ ਚੁੱਕੇ ਹੈਗੇ। ਤੁਸੀਂ ਆਪਣੇ ਬੱਚਿਆਂ ਨਾਲ ਲਿਆ ਕੇ ਪਵਾ ਕੇ ਚੈੱਕ ਕਰਕੇ ਲੈ ਕੇ ਜਾ ਸਕਦੇ ਹੈਗੇ ਆ। ਜੇ ਤੁਸੀਂ ਘਰ ਮੰਗਵਾਉਣੇ, ਘਰ ਵੀ ਮੰਗਵਾ ਸਕਦੇ, out of country, out of state parcel ਵੀ ਜਾਂਦੇ ਹੈਗੇ ਆ। ਸੋ ਦੇਖੋ ਤੁਸੀਂ ਸ਼ੂਜ਼ ਲੈਣੇ ਹੈਗੇ ਰਨਿੰਗ ਕਰਨ ਵਾਸਤੇ, ਐਕਸਰਸਾਈਜ਼ ਕਰਨੀ, ਜਿਮਿੰਗ ਕਰਨੀ, ਤੁਸੀਂ Wada Depot ਆਓ ਤੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾਓ।
ਦੇਖੋ ਬੱਚਿਆਂ ਦੇ ਨਾਲ ਨਾਲ ਆਹ ਕੁੜੀਆਂ ਦੇ ਲਈ ਹੈ ਨਾ, ਤੁਸੀਂ ਜਿਮ ਜਾਂਦੇ ਹੋ, ਤੁਸੀਂ ਸੈਰ ਕਰਨ ਜਾਂਦੇ ਹੋ, ਜਾਂ ਤੁਸੀਂ ਡੇਲੀ ਵੇਅਰ ਪਾਉਣੇ, ਦੇਖੋ ਸ਼ੂਜ਼ ਦੇ ਵਿੱਚ, ਸਪੋਰਟ ਸ਼ੂਜ਼ ਦੇ ਵਿੱਚ ਕਿੰਨੀ ਸਾਰੀ ਵੈਰਾਈਟੀ ਆ। ਛੋਟੇ ਬੱਚਿਆਂ ਦੇ ਲਈ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਮੈਂ ਤੁਹਾਨੂੰ ਇਸ ਲਈ ਕਹਿੰਦਾ ਵੀ ਹੁਣ ਬਾਹਰ ਕਿਸੇ ਦੀ ਮਿਹਨਤ ਵਾਲਾ ਕਰਕੇ ਬਾਹਰੋਂ ਸ਼ੂ ਮੰਗਾਉਣ ਦੀ ਲੋੜ ਨਹੀਂ, Wada Depot ਤੋਂ ਆ ਜਾਓ, ਵੱਡੇ ਫਾਇਦੇ। ਆਹ ਦੇਖੋ ਜੀ, ਤੁਸੀਂ ਫਾਰਮਲ ਸ਼ੂ ਲੈਣੇ ਆ, ਚਾਹੇ ਕੋਟ ਪੈਂਟ ਨਾਲ ਪਾਉਣੇ ਆ, ਚਾਹੇ ਤੁਸੀਂ ਪੈਂਟਾਂ ਸ਼ਰਟਾਂ ਨਾਲ ਪਾਉਣੇ ਆ। ਦੇਖੋ ਚਾਹੇ ਤੁਸੀਂ ਲੇਸਸ ਵਾਲੇ ਲੈ ਲਓ, ਵਿਦਆਊਟ ਲੇਸ ਲੈ ਲਓ, ਤੁਸੀਂ ਉੱਪਰ ਨੂੰ ਲੈ ਲਓ, ਤੁਸੀਂ ਛੋਟੇ ਸਾਈਜ਼ ਲੈ ਲਓ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਇੱਥੇ ਮਿਲ ਜਾਣੀ ਆ। ਜੇ ਆਪਾਂ ਸਪੋਰਟ ਸ਼ੂਜ਼ ਦੀ ਗੱਲ ਕਰੀਏ, ਦੇਖੋ ਆਹ ਚੀਜ਼ ਤੁਹਾਨੂੰ ਪਸੰਦ ਹੈ ਨਾ, ਇਹਦੇ ਪਿੱਛੇ ਭੱਜਦੇ ਹੋ ਤੇ ਇਹਦਾ ਰੇਟ ਆ ਕੇ ਜਾਂ ਤੁਸੀਂ ਪਤਾ ਕਰਨਾ, ਤੁਸੀਂ ਹੈਰਾਨ ਹੋ ਜਾਣਾ, ਤੁਹਾਨੂੰ ਹੋਕਾ ਲੱਗਣਾ, ਕਹਿਣਾ ਹੈ ਅਸੀਂ ਤਾਂ ਐਵੇਂ ਹੀ ਲੁੱਟ ਹੁੰਦੇ ਰਹੇ ਬਾਜ਼ਾਰਾਂ 'ਚ ਜਾ ਕੇ। ਵੱਡੇ ਵੱਡੇ ਸ਼ੋਅਰੂਮਾਂ ਨਾਲੋਂ ਵੀ ਸਸਤੇ ਤੁਹਾਨੂੰ ਅਸੀਂ ਰੇਟ ਦੇ ਰਹੇ ਹਾਂ। ਆਹ ਚੈੱਕ ਕਰ ਲਓ, ਇਸ ਚੀਜ਼ ਦੇ ਦੀਵਾਨੇ ਆ ਮੁੰਡੇ। ਬਾਜ਼ਾਰ 'ਚ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਰੇਟ ਲਿਖ ਕੇ ਲੈ ਆਇਆ, ਇੱਕ ਹਜ਼ਾਰ ਤੇ ਚੁਰਾਨਵੇਂ ਰੁਪਏ ਦਾ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਸੋ ਵੈਰਾਈਟੀ ਬਹੁਤ ਜ਼ਿਆਦਾ ਹੈਗੀ, ਤੁਸੀਂ Wada Depot BANGA ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਤੁਸੀਂ ਸ਼ਾਪਿੰਗ ਕਰ ਸਕਦੇ ਹੈਗੇ। ਸਾਡੀ ਕੋਈ ਬ੍ਰਾਂਚ ਵਗੈਰਾ ਹੈ ਨਹੀਂ, ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ। ਤੁਸੀਂ Wada Depot BANGA ਆਉਣਾ ਹੈਗਾ, ਥਾਣਾ ਸਿਟੀ ਦੇ ਬੈਕ ਸਾਈਡ ਪੈਂਦਾ ਆਜ਼ਾਦ ਚੌਂਕ, ਆਜ਼ਾਦ ਚੌਂਕ ਵਿੱਚ ਹੈਗਾ Wada Depot, ਤੇ ਉੱਥੇ ਆਓ ਤੇ ਆਪਣੀ ਪਸੰਦ ਦੇ ਅਕੋਰਡਿੰਗ ਵੈਰਾਈਟੀ ਲੈ ਕੇ ਜਾਓ।
ਮਤਲਬ ਇੱਕੋ ਹੀ ਛੱਤ ਹੇਠਾਂ ਚਾਹੇ ਕੁੜੀਆਂ ਲਈ, ਚਾਹੇ ਮੁੰਡਿਆਂ ਲਈ, ਚਾਹੇ ਬੱਚਿਆਂ ਲਈ ਤੁਸੀਂ ਕੱਪੜੇ ਲੈਣੇ ਆ, ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਲੈਣੇ ਆ, ਹੈਂਡਲੂਮ ਲੈਣਾ, ਕੁੜਤੇ ਪਜਾਮੇ, ਕੋਟ ਪੈਂਟ, ਸਾਰੀ ਵੈਰਾਈਟੀ ਇੱਕੋ ਛੱਤ ਹੇਠਾਂ ਮਿਲ ਜਾਣੀ ਆ। ਛੇਤੀ ਆ ਜਾਓ, Wada Depot, ਆਜ਼ਾਦ ਚੌਂਕ, BANGA। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਵੀਨ ਬੋਬੀ ਨਾਲ Hardip Singh Taggar, Saanjh Tv, BANGA।